ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੋਨੇ ਤਾਜ਼ੀਆਂ ਸੂਈਆਂ ਬੜਾ ਦਿਖਾਵਾਂਗੇ ਤੁਹਾਨੂੰ, ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਬਾਈ ਸ਼ੀਰਾ, ਪਿੰਡ ਫਤਿਹਗੜ੍ਹ ਸੰਨਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ।
ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ ਨੌ।
ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ ਨੌ।
ਸੱਤਰ ਅੱਠ ਸੌ ਨੌ।
ਦੋ ਵਹਿੜਾਂ ਸੂਈਆਂ ਮੈਂ ਦਿਖਾਵਾਂਗੇ ਆਪਣਾ।
ਹਾਂ ਹਾਂ ਬਾਈ।
ਪਹਿਲਾ ਨੰਬਰ ਜਿਹੜੀ ਵਹਿੜ ਦੇਖਦੇ ਆ, ਕਿਹੜਾ ਸੂਆ ਸੂਈ ਹੈ
ਇਹ ਦੂਜਾ ਸੂਆ ਸੂਈ ਹੈ ਜੀ।
ਤੇ ਕਿੰਨਵਾਂ ਦਿਨ ਹੋ ਗਿਆ?
ਇਹਨੂੰ ਅੱਜ ਤੀਸਰਾ ਦਿਨ ਆ ਜੀ।
ਨਾੜੂਆ ਨਾਲ ਆ ਬੱਚੇ ਦਾ।
ਹਾਂ ਹਾਂ ਬਾਈ ਜੀ, ਆਪਾਂ ਕਹਿਣ ਤਾਂ ਹੁਣ ਵੀ ਕਹੀ ਨੇ ਵੀ ਕੱਲ ਸੂਈ ਆ, ਕੱਲ ਮੀਂਹ ਮੂੰਹ ਜਿਹਾ ਪਈ ਗਿਆ ਹਨਾ, ਤੇ ਉਹਦਾ ਕਰਕੇ ਹੁਣੀ ਬਾਹਰ ਕੱਢੀਆਂ ਨੇਗੀਆਂ।
ਠੀਕ ਹੈ। ਤੇ ਜੇਰ ਜੀ ਰੋਕਿਆ?
ਜੇ ਤੂੰ ਸਾਰਾ ਕੁਝ ਓਕੇ ਜੀ।
ਕਿੰਨਾ ਕੁ ਬੋਲਾ ਸਟਾਰਟਿੰਗ ਕਰੀਏ ਨੇ?
ਬਾਈ ਇਹ ਥੱਲੇ ਮੰਨ ਕੇ ਚੱਲ ਵੀ ਵੀਹ ਕਿੱਲੋ ਵਾਂਗੂ ਬੋਲਾ ਹੁਣ ਤਿਆਰ ਹੈਗਾ।
ਮੰਨ ਕੇ ਚੱਲੀਏ ਮੈਨੂੰ ਲੱਗੇ ਨੌ ਲੀਟਰ ਟਾਈਮ ਦਾ ਨਿਬੜੂਗਾ।
ਹਾਂ ਹਾਂ ਹਾਂ, ਟਾਈਮ ਦਾ ਕਿਹੜਾ ਮਰਜ਼ੀ ਆਪਦਾ।
ਚੋਣ ਚੋਂ ਇੱਕ ਨੰਬਰ ਆ।
ਜਮਾਂ ਇੱਕ ਨੰਬਰ ਆ, ਆਪਾਂ ਧਾਰਾ ਮਾਰ ਕੇ ਵੀ ਦਿਖਾ ਦਾਂਗੇ। ਚਵਾਈ ਚੂਈ ਤਾਂ ਇੰਨੀ ਪੋਲੀ ਆ ਨਾ,
ਧਾਰਾ ਮਾਰ ਕੇ ਦਿਖਾ, ਧਾਰਾ ਮਾਰ ਪਹਿਲਾਂ ਫਿਰ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਹੈ, ਮੋਟਾ ਮੋਟਾ ਚੋਣਾ ਪੂਰਾ ਸਾਫ ਸੁਥਰਾ। ਤੇ ਵੀਰ ਮਗਰ ਥਣਾਂ 'ਚ ਮਾਰਦੀ। ਉਹ ਦੇਖੋ ਧਾਰਾਂ ਜਮਾ, ਧਾਰਾਂ ਵਾਲੇ ਪਾਸੇ ਪੂਰੀ ਓਕੇ ਆ ਜਮਾ, ਸਾਫ ਸੁਥਰੀ ਪੂਰੀ। ਤੇ ਚੋਣ ਪਸਮਾ ਦੇਖੋ, ਕਿਆ ਬਾਤ ਹੈ, ਇੱਕ ਨੰਬਰ।
ਚਵਾਈ ਚਬੂਈ ਤਾਂ ਇੰਨੀ ਪੋਲੀ ਆ ਕਿ ਵੀ ਮਰਜ਼ੀ ਚੋਈ ਚੱਲੇ ਕੋਈ ਉਹ ਆ ਹਨਾ।
ਠੀਕ ਹੈ।
ਹਾਂ
ਕਿੰਨਾ ਕੁ ਦੁੱਧ ਪਾ ਦੂ ਵੱਧ ਤੋਂ ਵੱਧ?
ਬਈ ਤੀਹ ਕਿਲੋ ਤੋਂ ਬਾਹਰੇ ਪਾ ਦੂ ਆਰਾਮ ਨਾਲ ਹਨਾ। ਕਾਹੇ ਨੂੰ ਤਾਂ ਹੁਣ ਜਮਾਂ ਖਾਲੀ ਹੋਈ ਹੋਈ ਹੈਗੀ ਹਨਾ।
ਠੀਕ ਹੈ। ਮੁੱਲ ਇਹਦਾ ਕੀ ਰੱਖਿਆ?
ਮੁੱਲ ਬਾਈ ਇਹਦਾ ਫੋਨ ਤੇ ਕਰ ਲਾਂਗੇ।
ਤੋਰੀ ਬਾਹਰ ਨੂੰ। ਸੋ ਤੀਹ ਲੀਟਰ ਮੰਨ ਕੇ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਬੈਠ ਦਾ ਦੇਖ ਸਕਦੇ ਹੋ। ਦੂਸਰਾ ਸੂਆ ਸੂਈ ਹੋਈ ਆ, ਤੀਹ ਲੀਟਰ ਦੁੱਧ ਮੰਨ ਕੇ ਪਰਚੇਸ ਕਰ ਸਕਦੇ ਹੋ। ਅਠਾਰਾਂ ਤੋਂ ਉੱਨੀ ਲੀਟਰ ਦੁੱਧ ਇਸ ਵਕਤ ਹਾਜ਼ਰ ਆ, ਨੌ ਲੀਟਰ ਤੋਂ ਲਗਭਗ ਪਰ ਟਾਈਮ ਦਾ। ਮੁੱਲ ਵੀਰ ਕਹਿੰਦਾ ਫੋਨ ਤੇ ਹੋਊਗਾ ਬਿਲਕੁਲ ਵਾਜਬ। ਤੇ ਹਵਾਨਾ ਦੇਖੋ ਸਾਮ ਦਾ ਬੱਚਾ ਲਾਇਆ ਵਾ, ਹੁਣ ਚਵਾਈ ਇਹਦੀ ਹੋਣੀ ਆ। ਪਸਮਾ ਵਗੈਰਾ ਦੇਖੋ ਸਾਫ ਸੁਥਰਾ। ਤੇ ਬਾਕੀ ਥਣਾਂ ਦੀ ਬਣਤਰ ਦੇਖੋ, ਚਾਰੇ ਥਣ ਨਿਖਣਵੇਂ ਸਾਫ ਸੁਥਰੇ, ਪੂਰੀ ਜਿੰਦ ਜਾਨ ਵਾਲੀ ਤੇ ਵੱਡੀ ਵਹਿੜ ਆ ਪੂਰੀ ਜਮਾ ਸੂਈ ਸੋਈ ਆ। ਬੱਚਾ ਇਹਦੇ ਪਿੱਛੇ ਮੇਲ ਕਾਫ ਆ ਤੇ ਜੇਰ ਵਗੈਰਾ ਦਾ ਕੰਮ ਡਰਨਾ ਜਮਾ। ਦੇਖੋ ਨਾੜੂਆ ਨਾਲ ਆ ਜਮਾ ਬੱਚੇ ਦਾ। ਤੀਜਾ ਦਿਨ ਹੋਇਆ ਜਿਹਨੂੰ ਸੂਈ ਨੂੰ, ਮੂੰਹ ਮੱਥਾ ਦੇਖ ਸਕਦੇ ਹੋ। ਤੇ ਬਾਕੀ ਹਵਾਨੇ ਤੇ ਨਾੜਾਂ ਵਗੈਰਾ ਦੇਖੋ ਸਾਫ ਸੁਥਰੀਆਂ, ਹਵਾਨੇ ਤੇ ਨਾੜਾਂ ਵਗੈਰਾ ਬਹੁਤ ਚੰਗੀਆਂ ਤੇ ਥਣ ਚਾਰੇ ਨਿਖਣਵੇਂ ਸਾਫ ਸੁਥਰੇ। ਨਿਆਣਾ ਵੀਰੇ ਮੈਂ ਕਹਿੰਦਾ ਪਾਉਣਾ ਪਾਓ, ਨਹੀਂ ਲੋੜ ਨਹੀਂ ਹਨਾ, ਭਾਵੇਂ
ਹਾਂ ਲੋੜ ਹੀ ਨਹੀਂ ਬਾਈ, ਚਾਹੇ ਕਿਵੇਂ ਮਰਜ਼ੀ ਦੋ ਜਾਣੇ ਬਹਿ ਕੇ ਚੋਈ ਚੱਲ, ਕੋਈ ਉਹ ਨਹੀਂ।
ਪੂਰੀ ਠੰਡੀ ਆ ਹਨਾ।
ਹਾਂ ਹਾਂ
ਤੇ ਅੱਗੇ ਦੂਜੇ ਨੰਬਰ ਵਾਲੀ ਬੈਠ ਦੇਖਦੇ ਆਪਾਂ ਸੂਈ ਵੀ, ਇਹ ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ ਸੂਆ ਆ ਗਈ ਹੈ।
ਠੀਕ ਹੈ,
ਲਾ ਗਈ ਮੂੰਹ ਲਾ ਗਈ।
ਠੀਕ ਹੈ। ਬੱਚਾ ਮੂੰਹ ਲਾਗਾ ਪਸਮ ਗਈ ਹਨਾ।
ਹਾਂ ਬਸ
ਕਿੰਨਾ ਦਿਨ ਹੋ ਗਿਆ ਇਹਨਾਂ ਨੂੰ ਸੂਈ ਨੂੰ?
ਇਹਨੂੰ ਬਾਈ ਚੌਥਾ ਦਿਨ ਆ ਗਿਆ
ਦੁੱਧ ਕਿੰਨਾ ਗਿਆ ਥੱਲੇ?
ਬਈ। ਥੱਲੇ ਪੰਦਰਾਂ ਕਿੱਲੋ ਤੋਂ ਬਾਹਰੇ ਬਾਰੇ, ਪੰਦਰਾਂ ਸੋਲਾਂ। ਇਹ ਬੱਚੀ ਦਾ ਘੱਟ ਬੜਾ, ਬੱਚੀ ਨੂੰ ਵੱਧ ਮਿਲਿਆ ਨਹੀਂ ਆਪਾਂ ਹਨਾ।
ਠੀਕ ਹੈ, ਮਤਲਬ ਬੱਚੀ ਨੂੰ ਵਾਹਵਾ ਚੰਗਾ ਦਿੰਦੇ ਆ।
ਪੰਦਰਾਂ ਸੋਲਾਂ ਕਿੱਲੋ ਤੋਂ ਬਾਹਰੇ ਆਇਆ ਬੱਚੀ। ਹਾਂ ਬੱਚੀ ਵਧੀਆ ਹੈਗੀ, ਚੰਗੀ ਵੀ ਹੈ ਠੀਕ ਹੈ।
ਠੀਕ ਆ। ਪਿੱਛੇ ਇਹਦੇ ਬੱਚੀ ਆ, ਸੂਈ ਨੂੰ ਹੋ ਗਿਆ ਦੇਣਾ ਪੰਜਵਾਂ ਛੇਵਾਂ।
ਇਹ ਵੀ ਚੌਥਾ ਕਦੇ ਨਾਂਗਾ, ਬਾਕੀ ਇਹ ਵੀ ਸੀਲ ਠੰਡੀ ਪੂਰੀ ਹੈਗੀ ਉਹ।
ਠੀਕ ਹੈ।
ਹਾਂ ਕਿਵੇਂ ਮਰਜ਼ੀ
ਤੇ ਅੰਦਾਜ਼ਾ ਕਿੰਨਾ ਦੁੱਧ ਪਾ ਦੂਗੀ ਇਹ?
ਬਈ ਵੀਹ ਪਲੱਸ ਆਰਾਮ ਨਾਲ ਪਾਓ ਜਿਹੜੇ ਹਿਸਾਬ ਨਾਲ ਧਾਰਾਂ ਧੂਰਾਂ ਦਾ ਲਾਹੇ ਤਾਂ ਹੈ, ਮੰਨ ਕੇ ਚੱਲ ਤੂੰ।
ਧਾਰਾ ਤੂਰਾ ਓਕੇ? ਠੀਕ ਆ ਭਾਈ, ਬਿਨਾਂ ਨਿਆਣਾ ਭਾਈ ਬਹਿ ਜਾਓ ਹਨਾ।
ਹਾਂ ਤੇ ਹੁਣ ਆਪਾਂ ਬੱਚਾ ਲਾ ਕੇ ਸੀ ਨਾ ਪੱਟ ਮੰਗੀ ਦਾ
ਉਹ ਦੇਖੋ ਸਾਫ ਸੁਥਰੀ ਮਾਰਦੀ ਬਣੇ ਮੂਹਰੇ। ਸੋ ਦੇਖੋ ਧਾਰਾਂ ਦੀ ਬਿਲਕੁਲ ਓਕੇ ਆ, ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਕੋਈ ਦਿੱਕਤ ਨਹੀਂ ਹਨਾ। ਬਸ ਠੀਕ ਆ, ਓਕੇ ਆ ਜਮਾ।
ਕੋਈ ਉਹ ਨਹੀਂ।
ਧਾਰਾ ਵੀਰ ਨੇ ਮਾਰ ਕੇ।
ਖਾਣ ਖੂਣ ਦੇਖ ਲਾ ਕਿਹੋ ਜਿਹੇ ਲੱਗੇ ਹੋਏ ਨੇ ਮੂਹਰੇ, ਗਰਮੀਆਂ ਤੋਹਫਾ ਨਾ ਗਰਮੀ ਮੰਨੇ ਨਾ ਹੋ ਹੈ ਬਈ ਵੀਹ ਕਿਲੋ ਦਾ ਆਰਾਮ ਨਾਲ ਬਾਹਰੇ ਪਾ ਦੂਗੇ।
ਠੀਕ ਹੈ। ਅੰਦਾਜ਼ਾ ਵੀ ਹਾਈਐਸਟ ਕਿੰਨੇ ਦੁੱਧ ਦੁੱਧ ਪਾ ਦੂਗੀ ਇਹ? ਭਾਅ ਇਹਦਾ ਕੀ ਆ?
ਸੱਤਰ ਹਜ਼ਾਰ ਦੇ ਦਾਂਗੇ ਬਾਈ, ਮਾਨ ਤਾਨ ਹੋ ਜੂ।
ਮਾਨਤਾਨ ਹੋ ਜਾਊਗਾ, ਤੋਰ ਦੇ ਬਾਹਰ ਨੂੰ।
ਹਾਂ ਬਾਈ, ਜਮਾ ਫਿਰ
ਸੋ ਵੀਰੋ ਦੂਜੇ ਨੰਬਰ ਵਾਲੀ ਵਹਿੜ ਵੀਰ ਕਹਿੰਦਾ ਸੱਤਰ ਹਜ਼ਾਰ ਦੀ ਦੇ ਦਾਂਗੇ, ਪਿੱਛੇ ਇਹਦੇ ਬੱਚੀ ਆ ਤੇ ਮਾਨਤਾਨ ਵਿੱਚੋਂ ਇਹਦੇ ਹੋ ਜਾਊਗਾ।
ਬਾਈ ਹੋ ਸਕਦਾ ਦੰਦਾਂ 'ਚ ਵੀ ਹੋਏ, ਆਪਾਂ ਦੇਖੀ ਨਹੀਂ ਨਾ, ਨਿਆਣੀ ਹੋਈ ਆ।
ਠੀਕ ਹੈ, ਠੀਕ ਹੈ। ਸੋ ਵੀਰੋ ਸੂਈ ਸਵਾਈ ਆ ਤੇ ਧਾਰਾ ਵਗੈਰਾ ਓਕੇ ਆ ਜਮਾ। ਸੱਤਰ ਹਜ਼ਾਰ ਰੁਪਏ ਨੇ ਡਿਮਾਂਡ ਕੀਤਾ, ਵਿੱਚੋਂ ਕਹਿੰਦਾ ਮਾਨਤਾਨ ਕਰ ਦਾਂਗੇ ਤੇ ਪਿੱਛੇ ਇਹਦੇ ਹੈਗੇ ਬੱਚੀ, ਜਿੰਦ ਜਾਨ ਬਹੁਤ ਆ, ਸਾਫ ਸੁਥਰੀ ਤੇ ਦੁੱਧ ਮੰਨ ਕੇ ਚੱਲੇ ਵੀਹ ਦੇ ਆਸ-ਪਾਸ ਆਰਾਮ ਨਾਲ ਪਾ ਦੂ ਹਨਾ।
ਆਰਾਮ ਨਾਲ ਆਰਾਮ ਨਾਲ ਪਾਊਗੀ ਬਾਈ।
ਠੀਕ ਹੈ। ਸੋ ਦੂਜੇ ਨੰਬਰ ਤੁਸੀਂ ਦੇਖ ਸਕਦੇ ਹੋ ਪੂਰੀ ਓਕੇ ਜਮਾ। ਸੋ ਦੋ ਵਹਿੜਾਂ ਆਪਾਂ ਤੁਹਾਨੂੰ ਦਿਖਾਤੀਆਂ ਸੂਈਆਂ ਸਵਾਈਆਂ।
ਬਾਕੀ ਲੇਵਾ ਲੂਵਾ ਦੇਖ ਤੂੰ, ਐ ਮੰਨ ਕੇ ਚੱਲ ਵੀ ਇੰਨਾ ਫਿੱਟ ਆਰਡਰ ਲੱਗਿਆ ਹੋਇਆ ਹਨਾ ਹੈ।
ਠੀਕ ਹੈ। ਸੋ ਮੂੰਹ ਮੱਥਾ ਦੇਖ ਸਕਦੇ ਹੋ ਤੇ ਹਵਾਨਾ ਪੂਰਾ ਫਿੱਟ ਫਾਟ ਕੰਪੈਕਟ ਹਵਾਨਾ ਜਮਾ। ਸੋ ਦੋ ਵਹਿੜਾਂ ਤੁਹਾਨੂੰ ਦਿਖਾਤੀਆਂ ਆਪਾਂ, ਦੋਨੇ ਸੂਈਆਂ ਸਵਾਈਆਂ, ਧਾਰਾਂ ਵਗੈਰਾ ਓਕੇ ਆ, ਬੱਚੇ ਸਮੇਤ ਆ, ਜੇਰ ਵਗੈਰਾ ਡਾਨਾ। ਤੇ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।